ਸਿਹਤ ਸਵਾਮ ਲਈ ਸੈਕਟਰੀ ਔਰ এডਿਕੇਸ਼ਨ ਸੈਕਟਰ ਲਈ ਲਗਾਤਾਰ ਆਮ ਆਦਮੀ ਜੀ ਸਰਕਾਰ ਮੈਂ ਬਹੁਤ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਬਾਦ ਅੱਜ ਦੇਖ ਰਹੇ ਆਂ ਆਮ ਆਦਮੀ ਕਲੀਨਿਕ ਦੇ ਰੂਪ ਦੇ ਵਿੱਚ ਤਕਰੀਬਨ 700 ਤੋਂ ਜ਼ਿਆਦਾ ਕਲੀਨਿਕ ਪੰਜਾਬ ਦੇ ਵਿੱਚ ਜਿਹੜੇ ਆ ਲੋਕ ਉਹਨਾਂ ਦਾ ਬਹੁਤ ਫਾਇਦਾ ਲੈ ਰਹੇ ਆਂ ਔਰ ਮੇਰੇ ਖਿਆਲ ਵਿੱਚ ਲੱਖਾਂ 30 ਤੋਂ 35 ਲੱਖ ਲੋਕ ਉਹਨਾਂ ਅੱਜ ਤੱਕ ਉਹਨਾਂ ਦਾ ਲਾਭ ਉਠਾ ਚੁੱਕੇ ਆਂ ਹਰੀਕ ਤਰੰਦੀ ਦਵਾਈ ਟੈਸਟ ਔਰ ਬੜਾ ਅੱਛਾ ਵਾਤਾਵਰਨ ਬਣਦਾ ਜਿਹੜਾ ਵੀ ਪੇਸ਼ੈਂਟ ਉੱਥੇ ਜਾਂਦਾ ਔਰ ਕੁਆਲੀਫਾਈਡ ਡਾਕਟਰ ਕਲੀਨिकल ਅਸਿਸਟੈਂਟ ਜੋ ਵੀ ਉੱਥੇ ਸਾਨੂੰ ਚਾਹੀਦਾ ਰਿਕੁਆਇਰਡ ਹੈ ਉਹਦੇ ਸਭ ਕੁਝ ਹਾਜ਼ਰ ਹੈ ਔਰ ਇਸ ਸੰਬੰਧ ਦੇ ਵਿੱਚ ਆ ਜਿਹੜੇ ਹੈ ਤਕਰੀਬਨ 21 ਡਾਕਟਰਸ ਨੂੰ 27 ਤੋਂ ਜ਼ਿਆਦਾ ਕਲੀਨिकल ਅਸਿਸਟੈਂਟ ਹੈਗੇ ਔਰ 28 ਫਾਰਮਾਸਿਸਟ ਜਿਹੜੇ ਆ ਉਹਨਾਂ ਨੂੰ ਇਥੇ ਡਾਕਟਰ ਦੇ ਵਿੱਚ ਰਿਟਾਇਰਡ ਡਾਕਟਰਸ ਆਏ ਆ ਜਿਹੜੇ ਆਲਰੇਡੀ ਬਹੁਤ ਟੌਪ ਲੈਵਲ ਤੇ ਸੇਵਾ ਦਿੱਤੀ ਉਹਨਾਂ ਨੇ ਹੈਲਥ ਸਰਵਿਸਿਜ਼ ਵਿੱਚ ਰਿਟਾਇਰਡ ਆ ਉਹਨਾਂ ਦਾ ਵੱਧ ਆ ਉਹਨਾਂ ਨੂੰ ਦੁਆਰਾ ਉਹਨਾਂ ਦੇ ਜਿਹੜਾ ਜ਼ਿੰਦਗੀ ਪਰਮਾਤਮਾ ਨਾਲ ਉਹਨਾਂ ਨੇ ਸ਼ਫਾ ਦਿੱਤੀ ਐਡੀ ਕੁਆਲੀਫਿਕੇਸ਼ਨ ਦਿੱਤੀ ਐ ਕਿਉਂਕਿ ਡਾਕਟਰ ਨੂੰ ਪਰਮਾਤਮਾ ਦੇ ਰੂਪ ਮੰਨਿਆ ਜਾਂਦਾ ਉਹ ਦੁਆਰਾ ਸੇਵਾ ਦੇਵੋਗੇ ਲੋਕਾਂ ਨੂੰ ਔਰ ਇਹਦੇ ਨਵੇਂ ਬੱਚਿਆਂ ਦੀ ਭਰਤੀ ਆ ਇਹ ਵੀ ਜਿੱਥੇ ਹਰੇਕ ਪੇਸ਼ੈਂਟ ਦੀ ਸੇਵਾ ਕਰ ਕੋtheta ਨੂੰ ਕਿ ਜੌਬ ਵੀ ਮਿਲੇਗਾ ਮੈਂ ਕਹਿ ਸਕਦਾ ਸੋ ਅੱਜ ਪੰਜਾਬ ਦਾ ਵਾਤਾਵਰਣ ਅਸੀਂ ਦੇਖਦੇ ਪਏ ਆ ਇਸ ਸਬੰਧ ਦੇ ਵਿੱਚ ਹੀ ਫਰਿਸ਼ਤੇ ਸਕੀਮ ਵੀ ਚਾਲੂ ਕੀਤੀ ਗਈ ਆ ਔਰ ਹਰੇਕ 3 ਕਿਲੋਮੀਟਰ ਦੇ ਰੇਡੀਅਸ ਦੇ ਉੱਤੇ ਗੱਡੀ ਖੜੀ ਹੈ ਜਿਹੜੀ ਕੋਈ ਅਨਫੋਰਚੂਨੇਟ ਘਟਨਾ ਹੋ ਜਾਂਦੀ ਹੈ ਕੋਈ ਐਕਸੀਡੈਂਟ ਹੁੰਦਾ ਉੱਥੇ ਤੁਰੰਤ ਪਹੁੰਚਦੇ ਆ ਔਰ ਉਹਦੇ ਕੈਮਰੇ ਵੀ ਲੱਗੇ ਆ ਇਕੁਪਮੈਂਟ ਵੀ ਆ ਜਲਦ ਤੋਂ ਜਲਦ ਕਿਧਾਂ ਉੱਥੇ ਡਾਕਟਰ ਸੈਟਮੈਂਟ ਚਾਹੀਦੀ ਹੈ ਔਰ ਕਿਹੜੇ ਨੀਰੈਸਟ ਹਸਪੀਟਲ ਤੇ ਲੈ ਕੇ ਜਾਣਾ ਇਹ ਸਾਰੀਆਂ ਚੀਜ਼ਾਂ ਉਹਨਾਂ ਕੋਲ ਬੇਰਵਾ ਮੌਜੂਦ ਆ ਸੋ ਮੈਂ ਸੋਚਦਾ ਔਰ ਪੰਜਾਬ ਦੀ ਜਨਤਾ ਅਜ ਮੰਤਰੀ ਮੁੱਖ ਮੰਤਰੀ ਭਗਵੰਤ ਪਾਣ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹੈ ਇਹ ਹਰ ਸੇਵਾਵਾਂ ਦੇ ਵਿੱਚ ਨਵੀਂ ਤਰ੍ਹਾਂ ਦੀ ਕ੍ਰਾਂਤੀ ਜਿਹੜੀ ਹੈ ਕਿਉਂਕਿ ਸਰਕਾਰ ਦੇ 2 ਸਾਲ ਪੂਰੇ ਨਹੀਂ ਹੋਏ ਕਿਸੇ ਵੀ ਇਨਫਰਾਸਟ੍ਰਕਚਰ ਨੂੰ ਖੜਾ ਕਰਨ ਨੂੰ ਹੀ ਬਹੁਤ ਟਾਈਮ ਲੱਗਦਾ ਲੇਕਿਨ ਇੰਨੀ ਜਲਦੀ ਇੰਨੀ ਤੇਜ਼ੀ ਨਾਲ ਇਨਫਰਾਸਟ੍ਰਕਚਰ ਜਿਹੜੇ ਖੜੇ ਕੀਤੇ ਗਏ ਆ ਉਹਦਾ ਲੋਕਾਂ 'ਚ ਨਾਮ ਲੈ ਰਹੇ ਆਂ ਔਰ ਇਸ ਸਬੰਧ ਦੇ ਵਿੱਚ ਸਭ ਤੋਂ ਖੁਸ਼ੀ ਦੀ ਗੱਲ ਸਾਡੇ ਹੁਸ਼ਿਆਰਪੁਰ ਦੇ ਲਈ ਸੀ ਪੰਜਾਬ ਦੇ ਵਿੱਚ ਮੈਡੀਕਲ ਕਾਲਜ ਲਈ ਔਰ 300 ਬੈੱਡ ਦੇ تھے ਐਕਸੈਂਸ਼ਨ ਲਈ ਹਸਪਤਾਲ ਲਈ ਸਭ ਤੋਂ ਜ਼ਿਆਦਾ ਕਰ ਪੰਜਾਬ ਨੂੰ ਪਹਿਲਾਂ ਪੈਸੇ ਆਏ ਉਹ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਔਰ ਕਪੂਰਥਾਲਾ ਦੇ ਆਏ। ਤਕਰੀਬਨ 450 ਕਰੋੜ ਰੁਪਏ ਦੀ ਰਕਮ ਜਿਹੜੀ ਹੈ ਉਹ ਜਾਰੀ ਹੋਈ ਸੀ। ਲੇਕਿਨ ਉਹ ਕਿਉਂਕਿ ਟੈਂਡਰ ਦੀਆਂ ਬੜੀਆਂ ਸਾਰੀਆਂ ਸ਼ਰਤਾਂ ਹੁੰਦੀਆਂ ਨੇ ਮੈਡੀਕਲ ਲਾਈਨ ਦੇ ਵਿੱਚ। ਲੇਕਿਨ ਉਹਨਾਂ ਨੂੰ ਵੀ ਅੱਜ ਕੈਬਨਟ ਦੀ ਮੀਟਿੰਗ ਸੀਗੀ। ਮਾਨਯੋਗ ਮੁੱਖ ਮੰਤਰੀ ਨੇ ਕਿਹਾ ਇਹਨਾਂ ਟੈਂਡਰ ਨੂੰ ਅਗਰ ਕੁਝ ਕੁਝ ਰਿਲੈਕਸੇਸ਼ਨ ਮੰਗਦੇ ਨੇ ਜਿਹੜੇ ਵੱਡੇ ਜਿਹੜਾ ਨੇ ਠੇਕੇਦਾਰ ਹੁੰਦੇ ਹੋ ਬਣਾਉਣਾ ਚਾਹੁੰਦੇ ਉਹਨਾਂ ਨੂੰ ਕੁਝ ਨਾ ਕੁਝ। ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਜਲਦ ਤੋਂ ਜਲਦ ਉਹ ਤਿਆਰੀ ਕੀਤੀ ਜਾਵੇ। ਸੋ ਮ ਬਹੁਤ ਬਹੁਤ ਸਿਆਪੁਰ ਜ਼ਿਲ੍ਹੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਰਾ ਜਿਹੜਾ ਮੈਡੀਕਲ ਸਟਾਫ ਸਿਵਲ ਸਰਜਨ ਸਾਹਿਬ ਡਾਕਟਰ ਸਹਿਬਾਨ ਔਰ ਇਹਨਾਂ ਦਾ ਐਸਐਮਓ ਸਹਿਬਾਨ ਸਾਰੀ ਇਹ ਮੌਜੂਦ ਹੈ ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ